ਸਰਕਾਰ ਹਾਏ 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 ਪੁਰਾਣੀ ਪੈਨਸ਼ਨ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਭਗਵੰਤ ਮਾਨ ਸਰਕਾਰ ਮੁਰਦਾਬਾਦ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਵਾਵਾ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਹਾਏ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੰਜਾਬ ਸਰਕਾਰ ਹਾਏ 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 ਰਾਣੀ ਮੈਂਚਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਸੀਪੀਐਫ ਕਰਮਚਾਰੀ ਯੂਨੀਅਨ ਜਿੰਦਾਬਾ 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 ਰਾਣੀ ਮੈਂਚਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਪੰਜਾਬ ਸਰਕਾਰ ਹਾਏ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਜੁਨੀਆ ਪੰਜਾਬ ਅਤੇ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਸਾਂਝੇ ਤੌਰ ਤੇ ਅੱਜ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਸਾਰੇ ਮੁਲਾਜ਼ਮ ਸਾਥੀ ਤੇ ਕਰਮਚਾਰੀ ਅਧਿਆਪਕ ਸਾਥੀ ਪੰਜਾਬ ਸਰਕਾਰ ਦੇ ਉਸ ਨੋਟੀਫਿਕੇਸ਼ਨ ਨੂੰ ਸਾੜਨਗੇ ਜੋ ਕਿ ਉਹਨੇ 28 ਨਵੰਬਰ 2022 ਨੂੰ ਜਾਰੀ ਕੀਤਾ ਸੀ ਜਿਸ ਵਿੱਚ ਪੰਜਾਬ ਸਰਕਾਰ ਨੇ ਇਹ ਕਿਹਾ ਸੀਗਾ ਕਿ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਸਾਥੀ ਹੈਗੇ ਮੁਲਾਜ਼ਮ ਹੈਗੇ ਆ ਉਹਨਾਂ ਦੇ ਉੱਤੇ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਉਹ ਲਾਗੂ ਕਰ ਦਿੱਤੀ ਗਈ ਜੀ ਪਰ ਅੱਜ 18 ਨਵੰਬਰ 2025 ਨੂੰ ਪੂਰੇ 3 ਸਾਲ ਹੋ ਚੁੱਕੇ ਆ ਪਰ ਅਜੇ ਤੱਕ ਉਹ ਨੋਟੀਫਿਕੇਸ਼ਨ ਜਿਹੜਾ ਹੈਗਾ ਉਹ ਲਾਗੂ ਨਹੀਂ ਕੀਤਾ ਗਿਆ ਉਹਦੇ ਬਾਰੇ ਕੋਈ ਵੀ ਹਦਾਇਤਾਂ ਜਿਹੜੀਆਂ ਉਹ ਜਾਰੀ ਨਹੀਂ ਅਜੇ ਤੱਕ ਹੋ ਸਕੀਆਂ ਜਿਸ ਕਰਕੇ ਪੰਜਾਬ ਦੇ ਪੁਰਾ ਪੂਰੇ ਜਿਹੜੇ ਮੁਲਾਜ਼ਮ ਵਰਗ ਹੈਗਾ ਉਹਦੇ ਵਿੱਚ ਬਹੁਤ ਜ਼ਿਆਦਾ ਰੂਲਸ ਸੀਗਾ ਤੇ ਅੱਜ ਦਾ ਇਹ ਦਿਨ ਜਿਹੜਾ ਹੈਗਾ ਉਹ ਰੋਸ ਦਿਵਸ ਦੇ ਵਿੱਚ ਦੇ ਤੌਰ ਤੇ ਪੂਰੇ ਪੰਜਾਬ ਭਰ ਦੇ ਵਿੱਚ ਮੁਲਾਜ਼ਮਾਂ ਨੇ ਮਨਾਇਆ ਹੈਗਾ ਜਿੱਥੇ-ਜਿੱਥੇ ਵੀ ਮੁਲਾਜ਼ਮ ਸਾਥੀ ਸੀਗੇ ਅਧਿਆਪਕ ਸੀਗੇ ਸਕੂਲਾਂ ਦੇ ਵਿੱਚ ਸੀਗੇ ਚਾਹੇ ਦਫ਼ਤਰਾਂ ਦੇ ਵਿੱਚ ਸੀਗੇ ਉਹਨਾਂ ਸਾਰਿਆਂ ਨੇ ਅੱਜ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਹੈਗੀਆਂ ਜਿਹੜਾ ਕਿ ਪੰਜਾਬ ਸਰਕਾਰ ਨੇ ਅਜਿਥੋਂ 3 ਸਾਲ ਪਹਿਲਾਂ ਕੀਤਾ ਸੀ ਪਰ ਪੰਜਾਬ ਸਰਕਾਰ ਉਸ ਨੂੰ ਲਾਗੂ ਕਰਨਾ ਸ਼ਾਇਦ ਭੁੱਲ ਗਈ ਆ ਕਿ ਮੈਂ ਕੋਈ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ ਤੇ ਉਹਨੂੰ ਲਾਗੂ ਵੀ ਕਰਨਾ ਸੀ ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਸੀਪੀਐਫ ਕਰਮਚਾਰੀ ਯੂਨੀਅਨ ਦੇ ਝੰਡੇ ਹੇਠ ਆਦਮਪੁਰ ਦੇ ਵਿਖੇ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਜਿਹੜੀਆਂ ਹੈਗੀਆਂ ਉਹ ਸਾੜੀਆਂ ਆ ਤੇ ਆਪਣਾ ਰੋਸ ਜਿਹੜਾ ਉਹ ਜ਼ਾਹਰ ਕੀਤਾ ਆ ਤੇ ਇਸ ਦੇ ਨਾਲ ਹੀ ਜਿਹੜਾ ਅਗਲਾ ਜਿਹੜਾ ਐਕਸ਼ਨ ਸਾਡਾ ਵੇਸ਼ ਪੱਦਰ ਤੇ ਹੈਗਾ ਉਹ 25 ਨਵੰਬਰ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਜਿਹੜੀ ਹੈਗੀ ਆ ਉਹ ਕਰਨ ਜਾ ਰਹੇ ਆ ਜਿਹਦੇ ਵਿੱਚ ਕੀ ਸਰਕਾਰ ਦੀਆਂ ਕੇਂਦਰ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਮੁਲਾਜ਼ਮ ਮਾਰੂ ਨੀਤੀਆਂ ਲੋਕ ਮਾਰੂ ਨੀਤੀਆਂ ਹੈਗੀਆਂ ਜਿਹੜੀਆਂ ਉਹਨਾਂ ਦੀ ਖੋਰ ਖੁੱਡੀ ਗਈ ਹੈ ਸਿੰਘ ਜੀ ਮੈਂ ਬੀਆਰਟੀਚਰ ਫਰੰਟ ਦਾ ਜ਼ਿਲ੍ਹਾ ਪ੍ਰਧਾਨ ਆ ਤੇ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਲਿਖਿਆ ਸੀਗਾ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਉਸ ਵੱਲੋਂ ਜਿਹੜਾ ਹੈਗਾ ਇਸ ਨੂੰ ਨੇਪਰੇ ਚਾੜਿਆ ਹੈਗਾ ਆ ਇਦਾ ਕਾਰਨ ਇਹ ਹੈਗਾ ਕਿ ਸਰਕਾਰ ਨੇ ਅਜ ਤੱਕ ਵੀ ਜਿੰਨੀਆਂ ਵੀ ਨੀਤੀਆਂ ਘੜੀਆਂ ਹੈਗੀਆਂ ਉਹ ਵੈਸੇ ਹੀ ਘੜੀਆਂ ਹੈਗੀਆਂ ਕੋਈ ਵੀ ਚਾਹੇ ਕਿਸੇ ਵੀ ਸਮਾਜ ਦੇ ਬਾਰੇ ਕੋਈ ਨੀਤੀ ਨਿੱਕੀ ਹੈਗੀ ਆ ਪੂਰੀ ਚੜੀ ਨਹੀਂ ਹੈਗੀ ਅਜੇ 3 ਸਾਲ ਬੀਤਣ ਦੇ ਬਾਅਦ ਸਾਡਾ ਵੀ ਨੋਟੀਫਿਕੇਸ਼ਨ ਖੜਾ ਹੈਗਾ ਕਈ ਤਰ੍ਹਾਂ ਦੇ ਭੱਤੇ ਰੋਕੇ ਹੋਏ ਹੈਗੇ ਆ ਜਿਸ ਨਾਲ ਜਿਹੜਾ ਹੈਗਾ ਮੁਲਾਜ਼ਮ ਵਰਗ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ ਆ ਸਭ ਤੋਂ ਨਖੰਮੀ ਸਰਕਾਰ ਇਸ ਸਮੇਂ ਦੀ ਜੇ ਪੁਰਾਣੀਆਂ ਸਰਕਾਰਾਂ ਬਾਰੇ ਦੇਖਿਆ ਜਾਵੇ ਤਾਂ ਅਸੀਂ ਇਸ ਨੂੰ ਹੀ ਮੰਨਦੇ ਹੈਗੇ ਆ ਕਿਉਂਕਿ ਇਹ ਸਰਕਾਰ ਨੇ ਅਜੇ ਤੱਕ ਇੱਕ ਹੀ ਸਾਨੂੰ ਡੀਏ ਦਿੱਤਾ ਹੈਗਾ 4 ਸਾਲ ਹੋਣ ਨੂੰ ਹੈਗੇ ਆ ਤੇ ਲਗਭਗ ਸਾਡਾ 16% ਡੀਏ ਪਿੱਛੇ ਚੱਲ ਰਿਹਾ ਹਰ ਮੁਲਾਜ਼ਮ ਜਿਹੜਾ ਡੀਏ ਦੇ ਤੌਰ ਤੇ ਜਿਹੜਾ ਆ ਲਗਭਗ 15 ਤੋਂ 16000 ਰੁਪਏ ਘਾਟਾ ਖਾ ਰਿਹਾ ਹੈਗਾ ਤੇ ਇਸੇ ਤਰ੍ਹਾਂ ਸਾਡਾ ਪਿੰਡੂ ਪੁੱਤ ਆ ਕੇ ਬੈਠੀ ਆ ਪਿੰਡੂ ਦਾ ਪਤਾ ਇਹ ਸੀਗਾ ਕਿ ਜਿਹੜੇ ਮੁਲਾਜ਼ਮ ਆ ਉਹ ਸਾਹਿਤ ਕਰਨ ਦਾ ਇੱਕ ਸਰ ਪੁਰਾਣੀਆਂ ਸਰਕਾਰਾਂ ਦਾ ਵਸੀਲਾ ਸੀਗਾ ਕਿ ਜਿਹੜੇ ਮੁਲਾਜ਼ਮ ਆ ਪਿੰਡਾਂ 'ਚ ਜਾ ਕੇ ਕੰਮ ਕਰਨ ਪਰ ਇਸ ਸਰਕਾਰ ਨੇ ਉਹ ਵੀ ਪਤਾ ਜਿਹੜਾ ਆ ਰੋਕਿਆ ਹੋਇਆ ਆ ਇਹਨਾਂ ਕਈ ਹੋਰ ਵੀ ਹੈਗੀਆਂ ਚੀਜ਼ਾਂ ਜਿਹੜੀਆਂ ਮੁਲਾਜ਼ਮ ਵਰ ਦੇ ਅੰਗੇਸ਼ਤੀ ਰਹੀ ਹੈਗੀ ਹੈ ਸਰਕਾਰ ਮੁਲਾਜ਼ਮ ਪੱਕੀ ਨੇ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਹੈਗਾ ਇਸ ਦੇ ਤੌਰ ਤੇ ਅੱਜ ਅਸੀਂ ਰੋਸ ਵਜੋਂ ਜਿਹੜਾ ਇਹ ਪ੍ਰੋਗਰਾਮ ਜਿਹੜਾ ਲਿਖਿਆ ਸੀਗਾ ਤਾਂ ਇਹਨੂੰ ਨਿਪਰੇ ਚਾੜਿਆ ਜੀ